ਹਾਂਜੀ ਸਰ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਯੁਵਰਾਜ ਸਿੰਘ ਹੈ ਜੀ।
ਯੁਵਰਾਜ ਸਿੰਘ ਜੀ, ਅੱਜ ਤੁਸੀਂ ਸਿਵਲ ਹਸਪਤਾਲ ਚੌਂਕੀ ਦੇ ਬਾਹਰ ਜਿਹੜੀ ਕੰਟੀਨ ਆ, ਉੱਥੇ ਖੜੇ ਹੋ, ਕੀ ਕਾਰਨ ਹੈ?
ਸਰ, ਕਾਰਨ ਇਹ ਹੈ ਜੀ, ਕੱਲ ਮੈਂ ਚੌਂਕੀ ਦੇ ਬਾਹਰ ਜਿਹੜੀ ਕੰਟੀਨ ਹੈ ਜੀ, ਇੱਥੇ ਕਸਟਮਰ ਸਾਡਾ ਹੈਗਾ ਜੀ ਫੋਨਪੇ ਦਾ, ਠੀਕ ਹੈ ਜੀ। ਫੋਨਪੇ ਦੇ ਸਪੀਕਰ ਵਗੈਰਾ ਇਹਨਾਂ ਕੋਲੇ ਚੱਲ ਰਹੇ ਨੇ। ਪਹਿਲਾਂ ਮੈਂ ਇਹਨਾਂ ਕੋਲੇ ਮੰਗਲਵਾਰ ਆਇਆ ਸੀਗਾ ਤੇ ਇਹਨਾਂ ਕੋਲੇ ਇੱਕ ਸਪੀਕਰ ਸੀਗਾ ਤੇ ਇਹਨਾਂ ਦੇ ਦੋ ਸਪੀਕਰ ਲੱਗੇ ਹੋਏ ਨੇ। ਜਿਹੜਾ ਦੂਸਰਾ ਸਪੀਕਰ ਸੀਗਾ, ਉਹ ਇਹਨਾਂ ਦਾ ਫਿਰੋਜ਼ ਗਾਂਧੀ ਮਾਰਕੀਟ ਦੇ ਵਿੱਚ ਪਾਰਕਿੰਗ ਆ, ਉੱਥੇ ਕੋਈ ਕਮਰਾ ਹੈਗਾ ਇਹਨਾਂ ਦਾ, ਉੱਥੇ ਪਿਆ ਸੀ। ਤੇ ਇਹ ਮੈਨੂੰ ਕਹਿੰਦੇ ਵੀ ਇੱਕ ਜਾਂ ਦੋ ਦਿਨਾਂ ਬਾਅਦ ਰੁਕ ਕੇ ਆ ਜੀ, ਅਸੀਂ ਲੱਭ ਕੇ ਰੱਖ ਲਾਂਗੇ। ਠੀਕ ਹੈ ਜੀ। ਕੱਲ ਫਰਾਈਡੇ ਨੂੰ ਮੈਂ ਇਹਨਾਂ ਨੂੰ ਕਾਲ ਕੀਤਾ ਤੇ ਮੈਂ ਕਾਲ ਕੀਤਾ ਸਵੇਰੇ 9:55 ਤੇ, 18 ਸੈਕਿੰਡ ਸਿਰਫ ਇਹਨਾਂ ਨਾਲ ਗੱਲ ਹੋਈ ਆ। ਇਹਨਾਂ ਨੂੰ ਮੈਂ ਕਾਲ ਕਰਕੇ ਫੋਨ ਕੀਤਾ ਵੀ ਸਰ, ਮੈਂ ਫੋਨਪੇ ਕੰਪਨੀ ਤੋਂ ਗੱਲ ਕਰ ਰਿਹਾ, ਤੁਹਾਡੇ ਕੋਲ ਸਪੀਕਰ ਲੈਣ ਵਾਸਤੇ ਵਾਪਸ ਆਉਣਾ ਸੀ। ਤੇ ਇਹ ਕਸਟਮਰ ਮੈਨੂੰ ਕਹਿ ਰਹੇ ਨੇ ਵੀ 11 ਵਜੇ ਤੋਂ ਬਾਅਦ ਗੱਲ ਕਰੀ, ਹਲੇ ਨਾ ਮੇਰੇ ਨਾਲ ਗੱਲ ਕਰ। ਠੀਕ ਹੈ ਜੀ। ਮੈਂ 11 ਵਜੇ ਤੋਂ ਬਾਅਦ ਇਹਨਾਂ ਨੂੰ ਕੋਈ ਕਾਲ ਨਹੀਂ ਕੀਤੀ, ਡਾਇਰੈਕਟ ਮੈਂ ਸਿੱਧਾ ਇਹਨਾਂ ਦੇ ਇੱਥੇ ਆ ਗਿਆ ਕੰਟੀਨ ਦੇ ਵਿੱਚ। ਕੰਟੀਨ ਦੇ ਵਿੱਚ ਆ ਗਿਆ, ਜਿਹੜਾ ਫਰੰਟ ਤੇ ਮੁੰਡਾ ਹੁੰਦਾ ਇਹਨਾਂ ਦਾ, ਮੈਂ ਉਹਨੂੰ ਮਿਲਿਆ। ਮੈਂ ਕਿਹਾ ਭਾਜੀ, ਤੁਹਾਨੂੰ ਸਪੀਕਰ ਲੱਭ ਗਿਆ? ਉਹ ਕਹਿੰਦੇ ਉਹ ਸਪੀਕਰ ਨਹੀਂ ਲੱਭਿਆ। ਜਿਹੜਾ ਓਨਰ ਆ, ਉਹ ਮੇਰੇ ਕੋਲੇ ਉੱਠ ਕੇ ਆਇਆ, ਕਹਿੰਦੇ ਵੀ ਤੂੰ ਬਾਰ-ਬਾਰ ਮੈਨੂੰ ਕਾਲ ਤੂੰ ਕਰ ਰਿਹਾ ਸੀ। ਮੈਂ ਕਿਹਾ ਸਰ ਨਹੀਂ, ਮੈਂ ਇੱਕ ਕਾਲ ਕੀਤੀ ਹੈ। ਬਸ ਇੰਨੀ ਗੱਲ ਤੋਂ ਉਹਨੇ ਮੇਰੇ ਥੱਪੜ ਮਾਰਿਆ ਸਰ।
ਕੰਟੀਨ ਦੇ ਓਨਰ ਦਾ ਕੀ ਨਾਮ ਹੈ?
ਸਰ, ਮਿੱਕੀ ਨਾਮ ਹੈ ਜੀ।
ਮਿੱਕੀ ਨਾਮ ਹੈ।
ਮਿੱਕੀ ਸਾਨੀ।
ਜਿਹੜੇ ਮੁੰਡੇ ਨਾਲ ਜਿਹੜੀ ਮੁੰਡੇ ਨਾਲ ਤੁਹਾਡੀ ਪਹਿਲਾਂ ਮੁਲਾਕਾਤ ਹੋਈ ਸੀ, ਉਹਦਾ ਕੁਝ ਨਾਮ ਵਗੈਰਾ ਪਤਾ?
ਨਹੀਂ ਮੈਡਮ, ਉਹਦਾ ਮੈਨੂੰ ਕੋਈ ਨਾਮ ਨਹੀਂ ਪਤਾ।
ਨਹੀਂ ਨਹੀਂ, ਜਿੰਨਾ ਤੁਹਾਡੇ ਚਪੇੜ ਮਾਰੀ, ਗੱਲ ਤੁਹਾਡੀ ਇਹਨਾਂ ਨਾਲ ਹੀ ਹੋਈ ਸੀ?
ਸਰ ਹਾਂਜੀ, ਫੋਨ ਤੇ ਗੱਲ ਉਹਨਾਂ ਨਾਲ ਹੀ ਹੋਈ ਸੀ।
ਇਹਨਾਂ ਨਾਲ ਹੋਈ ਸੀ?
ਹਾਂਜੀ, ਬਿਲਕੁਲ।
ਤੇ ਜਿਹੜੀ ਕਾਲ ਤੁਹਾਡੇ ਕੋਲ ਕਾਲ ਡਿਟੇਲ ਹੈ ਜਿੱਥੋਂ ਜਿੱਥੇ?
ਸਰ, ਮੇਰੇ ਕੋਲ ਇੱਕ ਹੀ ਕਾਲ ਹੈਗੀ ਆ, ਮੈਂ ਤੁਹਾਨੂੰ ਦਿਖਾ ਵੀ ਸਕਦਾ।
ਸਕਰੀਨਸ਼ਾਟ ਦਿਖਾ ਯਾਰ। ਕਾਲ ਜਿਹੜੀ ਕੀਤੀ ਗਈ ਹੈ, ਤੁਸੀਂ ਕੈਮਰੇ 'ਤੇ ਦਿਖਾਇਆ ਜਾਵੇ, ਤੁਹਾਨੂੰ ਕੀ ਹੈ ਤੁਹਾਡੇ ਕੋਲ?
ਇੱਕ ਸਰ ਮੰਗਲਵਾਰ ਦੀ ਕੋਲ ਹੈ, ਇੱਕ ਸਰ ਸ਼ੁੱਕਰਵਾਰ ਦੀ।
ਸਰ, ਆਹ ਦੇਖੋ, ਇੱਕ ਟਿਊਜ਼ਡੇ 10:14 ਦੀ ਕਾਲ ਇਹਨਾਂ ਨੂੰ ਤੇ ਇੱਕ 9:55 ਦੀ। ਇਹਨਾਂ ਦਾ ਉੱਪਰ ਨਾਮ ਵੀ ਸ਼ੋਅ ਹੋ ਰਿਹਾ ਮਿੱਕੀ ਪਾਰਕਿੰਗ ਕਰਕੇ ਜੀ।
ਓਕੇ।
ਠੀਕ ਹੈ ਜੀ। ਇਹ ਇਹਨਾਂ ਦਾ ਨੰਬਰ ਆ 9814567000।
ਅੱਛਾ।
ਹਾਂਜੀ।
ਅੱਜ ਕੀ ਮੰਗ ਕਰਦੇ ਹੋ?
ਸਰ, ਮੰਗ ਇਹ ਕਰਦੇ ਹਾਂ, ਸਵੇਰੇ ਮੇਰੇ ਸੀਨੀਅਰਸ ਵੀ ਆਏ ਸੀ ਇੱਥੇ ਨਾਲ ਤੇ ਉਹਨਾਂ ਨੇ ਆ ਕੇ ਉਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਸਾਡੇ ਬੰਦੇ ਦੇ ਥੱਪੜ ਕਿਉਂ ਮਾਰਿਆ? ਅੱਗੋਂ ਮੇਰੇ ਸੀਨੀਅਰਸ ਨੂੰ ਕਹਿੰਦੇ ਵੀ ਤੁਸੀਂ ਵੀ ਇੱਥੋਂ ਨਿਕਲ ਜਾਓ, ਨਹੀਂ ਤੁਹਾਡੇ ਚਾਰਾਂ ਤੇ ਮੈਂ ਦੁਬਾਰਾ ਫੇਰ ਥੱਪੜ ਮਾਰੂੰਗਾ।
ਤੁਸੀਂ ਇਸ ਮੁੱਦੇ ਦੀ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ ਮੈਡਮ, ਹੁਣੇ ਲਿਖਵਾਈ ਹੈ ਜੀ ਕੰਪਲੇਂਟ।
ਇਹ ਗੱਲ ਕਿੰਨੇ ਵਜੇ ਦੀ ਤੁਹਾਡੀ?
ਹਾਂਜੀ।
ਇਹ ਮਾਮਲਾ ਕਦੋਂ ਦਾ ਹੈ?
ਮੈਡਮ, ਸਰ, ਇਹ ਕੱਲ੍ਹ ਦਾ ਹੈ ਜੀ।
ਇਹ ਕੱਲ੍ਹ ਦਾ ਮਾਮਲਾ?
ਹਾਂਜੀ।
ਅੱਜ ਰਿਪੋਰਟ ਕਿਉਂ ਲਿਖਾਈ ਕਿ ਕੱਲ੍ਹ ਕਿਉਂ ਨਹੀਂ?
ਸਰ, ਕੱਲ ਮੈਂ ਆਪਣੇ ਸੀਨੀਅਰਸ ਨਾਲ ਕਿਸੇ ਨਾਲ ਵੀ ਗੱਲ ਨਹੀਂ ਕੀਤੀ। ਮੈਂ ਇੱਥੋਂ ਗਿਆ ਸਿੱਧਾ, ਮੈਨੂੰ ਆਪਣੀ ਬੇਸ਼ਰਮੀ ਮਹਿਸੂਸ ਹੋ ਰਹੀ ਸੀ, ਮੈਂ ਸਿੱਧਾ ਆਪਣਾ ਘਰੇ ਚਲਾ ਗਿਆ ਵੀ ਮੈਂ ਬਿਨਾਂ ਕਿਸੇ ਕਾਰਨ ਤੋਂ ਮੇਰੇ ਬੰਦੇ ਨੇ ਥੱਪੜ ਕਿਉਂ ਮਾਰਿਆ। ਹਾਂਜੀ।
ਠੀਕ ਹੈ, ਹਾਂਜੀ।
ਹਾਂ ਸਰ, ਕੀ ਨਾਮ?
ਬੇਸਿਕਲੀ ਅਵਿਨਾਸ਼ ਜੀ ਕੋਲ ਇੱਕ ਲੜਕਾ ਕੰਮ ਕਰਦਾ। ਲੜਕੇ ਦਾ ਨਾਮ ਕੀ ਨਾਮ ਹੈ ਤੁਹਾਡਾ? ਯੁਵਰਾਜ ਸਿੰਘ ਇਹਦਾ ਨਾਮ ਹੈ, ਲੜਕਾ ਕੰਮ ਕਰਦਾ। ਤੇ ਮੈਨੂੰ ਸਵੇਰੇ ਮੇਰਾ ਨਾਮ ਸਾਹਿਲ ਸ਼ਰਮਾ ਜੀ, ਮੈਂ ਫੋਨ ਪੇ 'ਚ ਜੌਬ ਕਰਦਾ। ਠੀਕ ਹੈ ਜੀ।
ਕੰਮ ਕਰਦਾ?
ਲੜਕਾ ਫੋਨ ਪੇ 'ਚ ਕੰਮ ਕਰਦਾ ਹੈ, ਅਵਿਨਾਸ਼ ਜੀ ਦੀ ਟੀਮ 'ਚ ਹੈ। ਮੈਨੂੰ ਸਵੇਰੇ ਅਵਿਨਾਸ਼ ਜੀ ਦਾ ਫੋਨ ਆਇਆ ਕਿ ਇੱਦਾਂ ਇੱਦਾਂ ਅਸੀਂ ਸਿਵਲ ਹਸਪੀਟਲ ਜਾਣਾ ਹੈ, ਅਸੀਂ ਚੈੱਕ ਕਰਨਾ ਚਾਹੁੰਦੇ ਹਾਂ ਕਿ ਲੜਕੇ ਦੀ ਕਿਤੇ ਗਲਤੀ ਤਾਂ ਨਹੀਂ ਹੈਗੀ, ਸ਼ਾਇਦ ਲੜਕਾ ਕੁਛ ਮਿਸਕਮਿਊਨੀਕੇਟ ਕਰਕੇ ਆ ਗਿਆ ਹੋਵੇ, ਸ਼ਾਇਦ ਕਸਟਮਰ ਨੇ ਹਾਈਪਰ ਹੋ ਗਿਆ, ਕੋਈ ਐਕਸ਼ਨ ਲੈ ਲਿਆ ਹੋਵੇ। ਅਸੀਂ ਤੇ ਚੈੱਕ ਕਰਨ ਆਏ। ਅਸੀਂ ਜਾ ਕੇ ਸਰ ਜਨਰਲੀ ਇੰਨੀ ਗੱਲ ਪੁੱਛੀ, ਅਵਿਨਾਸ਼ ਜੀ ਨੇ ਗੱਲ ਪੁੱਛੀ ਕਿ ਸਰ, ਫੋਨ ਪੇ ਤੋਂ ਆਏ ਸੀਗੇ। ਕਹਿੰਦਾ ਹਾਂਜੀ ਦੱਸੋ। ਮੈਂ ਥੱਪੜ ਮਾਰਿਆ ਸੀ। ਮੈਂ ਕਿਹਾ ਸਰ, ਅਸੀਂ ਤੁਹਾਡੇ ਨਾਲ ਥੱਪੜ ਦੀ ਗੱਲ ਨਹੀਂ ਕੀਤੀ, ਅਸੀਂ ਤੁਹਾਨੂੰ ਇਹ ਪੁੱਛਣ ਆਏ ਹਾਂ ਕਿ ਲੜਕੇ ਨੇ ਕੁਝ ਮਿਸਬਿਹੇਵ ਕੀਤਾ ਸੀ। ਕਹਿੰਦਾ ਫੋਨ ਕੀਤਾ ਸੀ ਮੈਨੂੰ, ਹੁਣ ਤੂੰ ਕਹਿੰਦਾ ਅਵਿਨਾਸ਼ ਤੂੰ ਫੋਨ ਕਰ, ਮੈਂ ਤੇਰੇ ਥੱਪੜ ਮਾਰੂਗਾ।
ਸਰ।
ਇੰਨੀ ਗੱਲ ਕਿਸ ਨੇ ਕਹੀ ਹੈ?
ਮਿੱਕੀ ਸਾਨੀ ਨੇ।
ਨਿੱਕੀ ਸਾਨੂੰ।
ਕੰਟੀਨ ਦੇ
ਕੰਟੀਨ ਦੇ ਉਹਨਾਂ ਨੇ ਕਿਹਾ ਕਿ ਅਗਰ ਤੁਸੀਂ ਦੁਬਾਰਾ ਫੋਨ ਕਰਕੇ ਦੇਖ ਲਓ, ਮੈਂ ਤੁਹਾਡੇ ਚਾਰਾਂ ਦੇ ਇੱਥੇ ਥੱਪੜ ਮਾਰੂੰਗਾ ਦੁਬਾਰਾ।
ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਭਾਈ ਇਹ ਕੋਈ ਤਰੀਕਾ ਨਹੀਂ ਹੋਇਆ ਗੱਲ ਕਰਨ ਦਾ, ਕਹਿੰਦਾ ਤੂੰ ਫੋਨ ਕਰ, ਮੈਂ ਤੇਰੇ ਥੱਪੜ ਮਾਰਦਾ। ਠੀਕ ਹੈ ਜੀ, ਤੁਸੀਂ ਚਾਰੋਂ ਖੜੇ ਹੋ, ਮੈਂ ਇੱਥੇ ਥੱਪੜ ਮਾਰ ਮਾਰ ਕੇ ਤੁਹਾਨੂੰ ਦੁਕਾਨ ਤੋਂ ਬਾਹਰ ਕੱਢੂੰਗਾ, ਤੁਸੀਂ ਆਪ ਦਫਾ ਹੋ ਜਾਓ। ਹਾਂਜੀ।
ਰੀਜ਼ਨ ਨਹੀਂ ਪੁੱਛਿਆ?
ਰੀਜ਼ਨ ਪੁੱਛਿਆ ਸਰ, ਮੈਮ ਗੱਲ ਤਾਂ ਕਰੇ ਬੋਲਣ ਦੀ ਬਿਲਕੁਲ ਜਮਾ ਨਹੀਂ ਅਕਲ।
ਅਕਲ ਨਹੀਂ।
ਉੱਥੇ ਅੰਦਰ 6 ਗਾਹਕ ਬੈਠੇ ਸੀ, ਚਾਹੇ ਤੁਸੀਂ ਅੰਦਰ ਪੁੱਛ ਲਓ। ਬਿਲਕੁਲ ਇੱਕ ਤਾਂ ਪੈਸੇ ਦੀ ਬੰਦੇ ਨੂੰ ਤਮੀਜ਼ ਨਹੀਂ ਹੈ। ਕੰਟੀਨ ਦਾ ਠੇਕਾ ਇਹਨਾਂ ਨੂੰ ਮਿਲ ਗਿਆ, ਜਦ ਕਿ ਜਮੇ ਤਮੀਜ਼ ਨਹੀਂ, ਬੰਦੇ ਨੂੰ ਚੈੱਕ ਵੀ ਨਹੀਂ ਹੁੰਦਾ।
ਸੀਸੀਟੀਵੀ ਫੁਟੇਜ ਲੱਗੀ
ਤੁਸੀਂ ਅੰਦਰ ਸੀਸੀਟੀਵੀ ਫੁਟੇਜ ਲੱਗੀ ਹੋਈ ਆ, ਉਹ ਚੈੱਕ ਕਰ ਲਓ। ਜੇ ਸਾਡੇ ਮੁੰਡੇ ਦੀ ਗਲਤੀ ਹੋ ਗਈ, ਬੇਸ਼ੱਕ ਸਾਡੇ ਮੁੰਡੇ ਤੇ ਐਕਸ਼ਨ ਲੈ ਲਓ, ਬਟ ਜੇ ਇਹਨਾਂ ਦੀ ਗਲਤੀ ਹੈ ਤਾਂ ਇਹਨਾਂ ਤੇ ਐਕਸ਼ਨ ਲਓ, ਕਿਉਂਕਿ ਸਾਨੂੰ ਪਤਾ ਸਾਡਾ ਮੁੰਡਾ ਸੱਚਾ ਵਾ। FIR ਇਹਨਾਂ ਤੇ ਹੋਣੀ ਚਾਹੀਦੀ ਹੈ, ਜੋ ਕਾਨੂੰਨ ਪ੍ਰਸ਼ਾਸਨ ਬਣਦੀ ਹੈ, ਜੋ ਇਹਨਾਂ ਦੇ ਕਾਨੂੰਨ ਵਿਵਸਥਾ ਹੈਗੀ ਆ, ਉਹ ਇਹਨਾਂ ਤੇ ਕੀਤੀ ਜਾਵੇ।
ਕੰਪਨੀ ਵੱਲੋਂ ਗਏ ਆ ਉਹਨਾਂ ਦੀ ਦੁਕਾਨ ਦੇ ਉੱਤੇ, ਤਾਂ ਜਿਹੜਾ ਕੰਪਨੀ ਦਾ ਗੈਜਟ ਉਹਨਾਂ ਕੋਲ ਲੱਗਿਆ ਹੋਇਆ ਵਾ, ਜਿਹੜਾ ਅਸੀਂ ਉਹਦੇ ਰੈਂਟਲ ਲੈਣ ਲਈ ਗਏ ਆ, ਠੀਕ ਹੈ ਜੀ, ਉਹਦੇ ਤੇ ਸਾਡੇ ਲਈ ਬਦਮਾਸ਼ੀ ਕੀਤੀ ਗਈ। ਮੇਰੇ ਨਾਲ ਜਿਹੜਾ ਮੁੰਡਾ ਕੰਮ ਕਰਦਾ ਵਾ, ਇਹਦੇ ਥੱਪੜ ਮਾਰਿਆ ਗਿਆ ਵਾ, ਠੀਕ ਹੈ ਜੀ। ਜਦੋਂ ਅੱਜ ਅਸੀਂ ਉਹਨੂੰ ਪੁੱਛਣ ਲਈ ਅਸੀਂ ਤਿੰਨ ਚਾਰ ਜਣੇ ਇਕੱਠੇ ਹੋ ਕੇ ਗਏ ਕਿ ਭਾਈ ਕੀ ਇਹਨਾਂ ਦੀ ਗੱਲ ਹੋ ਗਈ ਕਿ ਜੇ ਤੁਸੀਂ ਹਾਈਪਰ ਹੋ ਗਏ ਹੋ, ਜੇ ਕੀ ਪਤਾ ਸਾਡੇ ਮੁੰਡੇ ਦੀ ਗਲਤੀ ਹੋਵੇ ਤਾਂ ਅਸੀਂ ਪੁੱਛ ਲਈਏ, ਭਾਈ ਅਸੀਂ ਆਪਣੇ ਮੁੰਡੇ ਦੇ ਖਿਲਾਫ ਐਕਸ਼ਨ ਲਵਾਂਗੇ ਅਸੀਂ ਕੰਪਨੀ ਦੇ ਕੋਲ। ਬਟ ਜਦੋਂ ਪਤਾ ਲੱਗਿਆ ਕਿ ਨਹੀਂ, ਉਹੀ ਬੰਦਾ ਗਲਤ ਆ, ਉਹ ਸਰ ਕੱਲਾ ਮਤਲਬ ਕਿ ਇੰਨੀ ਜ਼ਿਆਦਾ ਬਦਮਾਸ਼ੀ ਕਿ ਮੇਰੇ ਸਾਨੂੰ ਹੀ ਕਹਿ ਰਿਹਾ ਕਿ ਜੇਕਰ ਤੁਹਾਡਾ ਫੋਨ ਆਊਗਾ ਤੁਹਾਨੂੰ ਵੀ ਥੱਪੜ ਮਾਰਾਂਗੇ।
ਨਾਲ ਬੋਲਿਆ, ਉਹਨਾਂ ਨੂੰ ਵੀ ਕਹਿ ਰਿਹਾ ਵੀ ਮੈਂ ਜੇ ਤੁਸੀਂ ਮੈਨੂੰ ਫੋਨ ਕਰੋਗੇ ਮੈਂ ਤੁਹਾਡੇ ਵੀ ਥੱਪੜ ਮਾਰਾਂਗਾ। ਮੇਰੇ ਤਾਂ ਉਹਨਾਂ ਨੇ ਮਾਰਿਆ ਮਾਰਿਆ, ਮੇਰੇ ਸੀਨੀਅਰਸ ਨੂੰ ਵੀ ਇਹ ਗੱਲ ਕਹਿ ਰਿਹਾ ਵੀ ਮੈਂ ਤੁਹਾਡੇ ਵੀ ਥੱਪੜ ਮਾਰੂੰਗਾ।
ਇਹ ਤਾਂ ਸਰ ਕਿਤੇ ਨਾ ਕਿਤੇ ਧੱਕਾ ਹੋ ਰਿਹਾ ਵਾ, ਬਦਮਾਸ਼ੀ ਹੈ ਇਹਨਾਂ ਦੀ, ਹੈਨਾ। ਪੁਲਿਸ ਚੌਂਕੀ ਕਿਤੇ ਸੁਣਵਾਈ ਨਹੀਂ ਹੋ ਰਹੀ, ਇਹ ਤਾਂ ਸਿੱਧਾ ਸਿੱਧਾ ਧੱਕਾ ਜੀ ਆਮ ਜਨਤਾ ਨਾਲ।
ਕੋਈ ਨਹੀਂ, ਬਣਾ ਲਾ, ਬਣਾ ਲਾ ਯਾਰ, ਤੂੰ ਕੀ ਲੈਣਾ ਵਿੱਚ ਯਾਰ?
ਕਵਰ ਕਿਵੇਂ ਕਰ ਰਹੇ?
ਤੂੰ ਕੀ ਲੈਣਾ ਯਾਰ? ਕੋਈ ਨਹੀਂ, ਕਰ ਲਿਆ।
ਸਰ, ਮੀਡੀਆ ਦੀ ਕਵਰ ਕਿਵੇਂ ਕਰ ਰਹੇ ਹੋ?
ਜਾਓ ਜੋ ਕਰਨਾ।
ਮੀਡੀਆ ਦਾ ਕਵਰ ਕਿਵੇਂ ਕਰ ਰਹੇ ਹੋ? ਮੀਡੀਆ ਦਾ ਕਿਵੇਂ ਕਵਰ ਕਰੋਗੇ? ਮੀਡੀਆ ਤੁਹਾਡੀ ਕਵਰ, ਅੱਜ ਮੀਡੀਆ ਤੁਹਾਡੇ ਤੋਂ ਪਿਆ ਲੈਣ ਆਇਆ।
ਓਹੋ, ਇੱਕ
ਅਸੀਂ ਕਰ ਸਕਦੇ ਹਾਂ।
ਮੀਡੀਆ ਤੁਹਾਡਾ ਵਰਜਨ ਲੈਣ ਆਇਆ, ਮੀਡੀਆ ਤੁਹਾਡਾ ਵਰਜਨ ਲੈਣ ਆਇਆ, ਮੀਡੀਆ ਵਰਜਨ ਲੈਣ ਆਇਆ ਤੁਹਾਡਾ।
ਕੋਈ ਗੱਲ ਨਹੀਂ, ਦੱਸੋ ਜੀ, ਅਸੀਂ ਤੁਹਾਨੂੰ ਕੋਈ ਵਰਜਨ ਹੀ ਨਹੀਂ ਦੇਣਾ। ਤੁਹਾਡਾ ਇਹ ਹੈਗਾ ਰਜਿਸਟਰਡ?
ਹਾਂਜੀ, ਸਭ ਕੁਝ ਹੈਗਾ ਜੀ ਸਾਰਾ ਕੋਈ ਐਨਆਰਆਈ।
ਦਿਖਾਓ, ਅਸੀਂ ਤਾਂ ਪਹਿਲਾਂ ਨਹੀਂ ਦਿਓ, ਦਿਖਾਓ ਪਹਿਲਾਂ।
ਤੁਹਾਡੀ ਦੁਕਾਨ ਰਜਿਸਟਰ, ਤੁਸੀਂ ਦਿਖਾਓ।
ਜਾਓ।
ਆਪ ਆਪਣੀ ਦੁਕਾਨ ਦਾ ਰਜਿਸਟਰ ਦਿਖਾਓ।
ਜਾਓ ਪੁੱਛੋ, ਅਸੀਂ ਨਹੀਂ ਕਰਦੇ ਅਸੀਂ ਯਾਰ ਤੈਨੂੰ ਕੋਈ ਵਰਜਨ ਨਹੀਂ ਦੇਣਾ ਚਾਹੁੰਦੇ ਯਾਰ।
ਨਹੀਂ, ਤੂੰ ਛੱਡ ਯਾਰ। ਦੁਕਾਨ ਤੁਹਾਡੀ ਰਜਿਸਟਰ, ਤੁਸੀਂ ਦਿਖਾਓ ਸਾਨੂੰ।
ਤੁਸੀਂ ਬਾਈਟ ਕਿਉਂ ਨਹੀਂ
ਤੁਹਾਡੇ ਕੋਲ ਰਾਈਟ?
ਅਸੀਂ ਦੇਣੀ ਨਹੀਂ।
ਤੁਸੀਂ ਬਾਈਟ ਕਿਉਂ ਨਹੀਂ
ਤੁਸੀਂ ਵਿਕਾਊ ਹੋ ਸਾਰੇ, ਮੈਂ ਕਹਿੰਦਾ।
ਤੁਸੀਂ ਵਿਕਾਊ, ਤੁਸੀਂ ਸਰ ਵਿਕਾਊ।
ਮੈਂ ਕੀ ਕਰੀਦਾ ਤੁਹਾਡੇ?
ਤੁਸੀਂ
ਮੈਂ ਕੀ ਕਰਨਾ? ਕਾਹਦਾ ਦਿਖਾਵਾਂ?
ਤੁਸੀਂ ਜੇਬ ਦੇ ਬੰਦੇ
ਕਾਹਦਾ ਦਿਖਾਵਾਂ? ਕਿਹਨੇ ਮਾਰੀ?
ਤੁਸੀਂ ਕਿਸੇ ਬੰਦੇ
ਨਹੀਂ, ਤੁਸੀਂ ਉਹਨੂੰ ਇੰਨਾ ਪ੍ਰੋਟੈਕਟ ਕਰ ਰਹੇ ਹੋ।
ਤੁਸੀਂ ਬਾਈਟ
ਤੁਹਾਨੂੰ ਕਿੱਦਾਂ ਪਤਾ ਮਾਰੀ?
ਉਹ ਬੰਦਾ ਕਹਿ ਰਿਹਾ।
ਬੰਦਾ ਕਹਿ ਰਿਹਾ। ਅੱਛਾ, ਤੁਸੀਂ ਕਿੱਦਾਂ ਐਡਾ ਉਹਨੂੰ ਪ੍ਰੋਟੈਕਟ ਕਰ ਰਹੇ ਹੋ?
ਵਰਜਨ ਲੈਣ ਆਏ, ਤੁਸੀਂ ਵਰਜਨ ਨਹੀਂ ਦੇ
ਅਸੀਂ ਨਹੀਂ ਦੇਣਾ, ਨਹੀਂ ਦੇਣਾ।
ਤੇ ਨਹੀਂ, ਕਿਉਂ ਨਹੀਂ?
ਨਹੀਂ ਦੇਣਾ। ਜ਼ਬਰਦਸਤੀ ਲੈ ਲੋਗੇ? ਜ਼ਬਰਦਸਤੀ ਲੈ ਲੋਗੇ?
ਬਾਹਰ ਲੱਗੇ ਅੰਦਰ ਵੀਡੀਓ ਬਣਾਓ ਬਾਈਟ।
ਅਸੀਂ ਨਹੀਂ ਦੇਣਾ ਭਾਈ। ਅਸੀਂ ਨਹੀਂ।